ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਬਾਜਵਾ ਪਰਿਵਾਰ ਵੱਲੋਂ ਜਿਹੜਾ ਸਾਲਾਨਾ ਮੇਲਾ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੱਤ ਅਪ੍ਰੈਲ ਨੂੰ ਮਨਾ ਰਹੇ ਹਾਂ, ਜੋ ਕਿ ਬਾਬਾ ਗੁਲਸ਼ਨ ਜੀ, ਬਾਬਾ ਸੁਰਜਨ ਜੀ, ਬਾਬਾ ਸ਼ਾਹੀ ਜੀ ਦੇ ਦਰਬਾਰ ਦੇ ਉੱਤੇ ਹਰ ਸਾਲ ਬਾਜਵਾ ਪਰਿਵਾਰ ਵੱਲੋਂ ਮਨਾਇਆ ਜਾਂਦਾ, ਜਿਸ ਵਿੱਚ ਹਰ ਸਾਲ ਪਹਿਲਾਂ ਕਵਾਲ ਅਤੇ ਉਸ ਤੋਂ ਬਾਅਦ ਅਸੀਂ ਕੋਈ ਵਧੀਆ ਕਲਾਕਾਰ, ਜਿਹੜਾ ਵੀ ਨਾਮਵਰ ਕਲਾਕਾਰ, ਉਸ ਨੂੰ ਲਿਆ ਕੇ ਬਾਬਾ ਜੀ ਦੀ ਹਾਜ਼ਰੀ ਭਰੀ ਦੀ ਆ। ਸੋ ਬਾਬਾ ਜੀ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਸਿਰ ਤੇ ਬਣਿਆ ਰਹੇ। ਇਹ ਜਿਹੜਾ ਮੇਲਾ ਹੈ ਇਸੇ ਤਰ੍ਹਾਂ ਹੀ ਲਗਾਤਾਰ ਚੱਲਦਾ ਰਹੇ, ਕਿਉਂਕਿ ਇਹ ਜਿਹੜਾ ਮੇਲਾ ਹੈ ਤਕਰੀਬਨ ਤਕਰੀਬਨ ਵੀਹ ਸਾਲ ਪੁਰਾਣਾ ਹੋ ਗਿਆ, ਕਿਉਂਕਿ ਅੱਜ ਤੋਂ ਵੀਹ ਸਾਲ ਪਹਿਲਾਂ ਜਦੋਂ ਅਸੀਂ ਸਿਰਫ ਕਵਾਲੀਆਂ ਦੇ ਨਾਲ ਮੇਲਾ ਸ਼ੁਰੂ ਕੀਤਾ ਸੀ ਤੇ ਹੁਣ ਇਹ ਮੇਲਾ ਬਹੁਤ ਵਧੀਆ ਅਤੇ ਉੱਚ ਪੱਧਰ ਤੇ ਚਲੇ ਗਿਆ, ਜਿਸ ਵਿੱਚ ਬਹੁਤ ਹੀ ਨਾਮਵਰ ਕਲਾਕਾਰ ਪਿਛਲਿਆਂ ਸਾਲਾਂ ਦੇ ਵਿੱਚ, ਜਿਨ੍ਹਾਂ ਵਿੱਚ ਕਰਮਨ ਗਰੇਵਾਲ, ਲਾਭ ਹੀਰਾ ਤੇ ਦੁਰਗਾ ਰੰਗੀਲਾ ਤੇ ਹੋਰ ਕਲਾਕਾਰ ਬਹੁਤ ਸਾਰੇ ਆਏ। ਇਸੇ ਮੇਲੇ ਦੇ ਵਿੱਚ ਇਸ ਵਾਰੀ ਰਿਆਜ਼ ਰਿਆਜ਼ ਖਾਨ, ਜੋ ਕਿ ਪੀਟੀਸੀ ਪੰਜਾਬੀ ਦੇ ਬਹੁਤ ਆਲਾ ਕਲਾਕਾਰ ਮੰਨੇ ਗਏ, ਸੁਰਾਂ ਦੇ ਬਾਦਸ਼ਾਹ, ਉਹਨਾਂ ਨੂੰ ਸੁਣਨ ਲਈ ਆਈ ਹੋਈ ਸੰਗਤ ਨੂੰ ਮੌਕਾ ਮਿਲੂਗਾ। ਸੋ ਇਸ ਲਈ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੇਲੇ ਵਿੱਚ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਹਾਜ਼ਰੀ ਭਰੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਅਤੇ ਆਸ ਕਰਦਾ ਅੱਗੇ ਤੋਂ ਵੀ ਸੰਗਤਾਂ ਇਸੇ ਤਰ੍ਹਾਂ ਹਾਜ਼ਰੀ ਭਰਦੀਆਂ ਰਹਿਣਗੀਆਂ।
ਬਾਬਾ ਜੀ, ਕਿੰਨੇ ਦਿਨ ਦਾ ਪ੍ਰੋਗਰਾਮ ਹੈਗਾ ਤੁਹਾਡਾ?
ਇਹ ਇੱਕ ਦਿਨ ਦਾ ਪ੍ਰੋਗਰਾਮ ਹੁੰਦਾ ਜੀ ਹਰ ਸਾਲ, ਜਿੱਦਾਂ ਸੱਤ ਅਪ੍ਰੈਲ ਪੱਚੀ ਦਿਨ ਹੈ, ਸੋ ਪੱਚੀ ਚੇਤ ਦਾ ਦਿਨ, ਜਿਹੜਾ ਦੇਸੀ ਮਹੀਨਾ ਹੁੰਦਾ ਪੱਚੀ ਚੇਤ ਹੁੰਦਾ, ਸੋ ਉਸੇ ਅਸੀਂ ਪੱਚੀ ਚੇਤ ਨੂੰ ਮਨਾਉਂਦੇ।
ਦੂਰੋਂ ਨੇੜਿਓਂ ਸੰਗਤਾਂ ਲਈ ਕੀ ਪ੍ਰਬੰਧ ਹੈ?
ਸੰਗਤਾਂ ਨੂੰ ਇਹੀ ਹੈ ਜੀ, ਜਿੱਦਾਂ ਵੀ ਸੱਭਿਆਚਾਰਕ ਮੇਲੇ, ਖੇਡ ਮੇਲੇ ਹੋਣ, ਕਿਉਂਕਿ ਸਾਡੇ ਪਿੰਡ ਦੇ ਵਿੱਚ ਤਕਰੀਬਨ ਤਕਰੀਬਨ ਅੱਠ ਦਸ ਮੇਲੇ ਲੱਗਦੇ। ਇੱਕ ਬਹੁਤ ਭਾਰੀ ਮੇਲਾ ਜਿਹੜਾ ਅਸੀਂ ਜੁਲਾਈ ਦੇ ਵਿੱਚ ਕਰਦੇ ਹਾਂ, ਉਹਦੇ ਵਿੱਚ ਕਬੱਡੀ ਟੂਰਨਾਮੈਂਟ ਵੀ ਹੁੰਦਾ, ਜੋ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਹੁੰਦਾ। ਉਹ ਸੱਤ ਅੱਠ ਨੌ ਐਤਕੀ ਸੱਤ ਅੱਠ ਨੌ ਤਰੀਕ ਨੂੰ ਜੁਲਾਈ ਨੂੰ ਮਨਾਇਆ ਜਾਣਾ। ਸੋ ਉਹਦੇ ਵਿੱਚ ਵੀ ਅਸੀਂ ਨਾਮਵਰ ਕਲਾਕਾਰ ਸੱਦਦੇ ਹਾਂ, ਨਾਲ ਬਹੁਤ ਹੀ ਵੱਡੇ ਪੱਧਰ ਦੀਆਂ ਟੀਮਾਂ ਵੀ ਹੁੰਦੀਆਂ, ਜੋ ਸਾਰੇ ਪਿੰਡ ਦੇ ਸਹਿਯੋਗ ਨਾਲ ਹੁੰਦਾ। ਤੇ ਇਹ ਮੇਲਾ ਜਿਹੜਾ ਇਹ ਬਾਜਵਾ ਪਰਿਵਾਰ ਵੱਲੋਂ ਆਪਣੇ
ਹਾਂਜੀ।
ਜੇ ਐਨ ਆਰ ਆਈ ਭਰਾਵਾਂ ਦਾ ਭਰਾਵਾਂ ਦੀ ਗੱਲ ਕਰੀਏ ਤੇ ਕਿੰਨਾ ਕੁ ਸਹਿਯੋਗ ਰਹਿੰਦਾ ਐਨ ਆਰ ਆਈ ਭਰਾਵਾਂ?
ਐਨ ਆਰ ਆਈ ਭਰਾ ਜਦੋਂ ਵੀ ਅਸੀਂ ਆਵਾਜ਼ ਮਾਰੀਏ ਹਮੇਸ਼ਾ ਹੀ ਸਾਡੇ ਨਾਲ ਖੜੇ ਹੁੰਦੇ ਆ, ਕਿਉਂਕਿ ਇਸ ਮੇਲੇ ਦੇ ਵਿੱਚ ਇਹ ਪਰਿਵਾਰਕ ਮੇਲਾ ਹੋਣ ਦਾ ਕਰਕੇ ਸਾਡੇ ਆਪਣੇ ਪਰਿਵਾਰ ਦੇ ਜਿਹੜੇ ਐਨ ਆਰ ਆਈ ਬੰਦੇ ਆ ਉਹ ਇਸ ਵਿੱਚ ਸਹਿਯੋਗ ਕਰਦੇ ਆ। ਜਿਹੜਾ ਦੂਸਰਾ ਮੇਲਾ ਸਾਲਾਨਾ ਹੁੰਦਾ, ਉਹਦੇ ਵਿੱਚ ਸਾਡੇ ਐਨ ਆਰ ਆਈ ਭਰਾ ਸਾਨੂੰ ਦਿਲ ਖੋਲ੍ਹ ਕੇ ਜਿੰਨਾ ਵੀ ਅਸੀਂ ਉਹਨਾਂ ਨੂੰ ਕਹਿ ਦਿੰਦੇ ਉਹਨੇ ਪੈਸੇ ਦਿੰਦੇ ਆ।
ਮੇਨ ਕਵਾਲ ਕੌਣ ਆ ਰਿਹਾ ਅੱਜ ਇੱਥੇ?
ਇੱਥੇ ਮੇਨ ਕਵਾਲ ਆਪਣਾ ਬੰਟੀ ਕਵਾਲ ਜੀ ਆਏ ਸੀ, ਉਹ ਉਹ ਨਾਲ ਉਧਰ ਰਿਆਜ਼ ਖਾਨ ਜੀ ਆ, ਦੋ ਜਿੱਦਾਂ ਪ੍ਰੋਗਰਾਮ।
ਠੀਕ ਹੈ। ਸੰਗਤ ਕਿੱਥੇ ਕਿੱਥੋਂ ਆ ਰਹੀ ਹੈ?
ਸੰਗਤ ਨੇੜੇ ਨੇੜੇ ਦੀਆਂ ਸੰਗਤਾਂ ਬਿਲਕੁਲ, ਨੇੜੇ ਪਿੰਡਾਂ ਤੋਂ, ਦੂਰੋਂ ਪਿੰਡਾਂ ਤੋਂ ਚੱਲ ਕੇ, ਬਾਕੀ ਜੋ ਵੀ ਨਗਰ ਦੇ ਰਿਸ਼ਤੇਦਾਰ ਆ, ਜੋ ਪਿੰਡ ਦੇ ਵਿੱਚ ਜਿੱਥੇ ਜਿੱਥੇ ਰਿਸ਼ਤੇਦਾਰੀ ਉੱਥੋਂ ਸੰਗਤਾਂ ਚੱਲ ਕੇ।
ਮੇ
ਸੰਗਤਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੋ ਦਿੰਦੇ ਆ ਵੀ ਜੇ ਮੇਲੇ ਭਾਈਚਾਰਕ ਸਾਂਝ ਦਿੰਦੇ ਦਾ ਪ੍ਰਤੀਕ ਹੁੰਦੇ ਆ, ਤੁਸੀਂ ਸਾਰੇ ਰਲ ਮਿਲ ਕੇ ਰਿਹਾ ਕਰੋ, ਜ਼ਿੰਦਗੀ ਬਹੁਤ ਛੋਟੀ ਆ, ਸਾਰੇ ਪਰਿਵਾਰ ਦੇ ਵਿੱਚ ਸਾਰੇ ਰਲ ਮਿਲ ਕੇ ਰਿਹਾ ਕਰੋ।
ਮੇਲੇ ਦੀਆਂ ਤਿਆਰੀਆਂ ਜੀ ਕਿੰਨੇ ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ?
ਠੀਕ ਹੈ, ਠੀਕ ਠੀਕ।
ਮੇਲੇ ਦੀਆਂ ਤਿਆਰੀਆਂ ਜੀ ਕਿੰਨੇ ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ?
ਤਕਰੀਬਨ ਤਕਰੀਬਨ ਦਸ ਕੁ ਦਿਨ ਤੋਂ ਅਸੀਂ ਇਸ ਮੇਲੇ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ, ਜਿਹਦੇ ਵਿੱਚ ਲਾਈਟਿੰਗ ਦਾ, ਸਾਊਂਡ ਦਾ ਤੇ ਟੈਂਟ ਦਾ ਪ੍ਰਬੰਧ ਹੁੰਦਾ। ਸਾਰੀਆਂ ਸੰਗਤਾਂ ਉਹਦੇ ਵਿੱਚ ਹੁੰਮ ਹੁਮਾ ਕੇ ਸੇਵਾ ਕਰਦੀਆਂ ਸਾਰਾ ਨਗਰ।
ਲਾਸਟ ਵਿੱਚ ਜਿਹੜੀ ਅੱਜ ਕੱਲ੍ਹ ਆਪਣੇ ਗੰਦੀ ਆਦਤ ਚੱਲ ਰਹੀ ਹੈ ਨਸ਼ੇ ਦੀ, ਆਉਣ ਵਾਲੇ ਯੂਥ ਨੂੰ ਕੀ ਮੈਸੇਜ ਆ?
ਹਾਂਜੀ ਹਾਂਜੀ ਯੂਥ ਨੂੰ ਇਹੀ ਮੈਸੇਜ ਹੈ ਜੀ, ਇਸੇ ਦੇ ਕਰਕੇ ਅਸੀਂ ਜਿਹੜਾ ਹਰ ਸਾਲ ਕਬੱਡੀ ਦਾ ਟੂਰਨਾਮੈਂਟ ਵੀ ਕਰਾਉਂਦੇ ਆ, ਉਹਦੇ ਵਿੱਚ ਨੌਜਵਾਨਾਂ ਨੂੰ ਉਹਦੇ ਲਈ ਕੈਂਪ ਵੀ ਲਾਉਂਦੇ ਆ ਵੱਖ-ਵੱਖ ਤਰ੍ਹਾਂ ਦੇ। ਨੌਜਵਾਨਾਂ ਨੂੰ ਇਹੀ ਆ ਵੀ ਨਸ਼ੇ ਨੂੰ ਛੱਡ ਕੇ ਤੁਸੀਂ ਆਪਣੇ ਰਵਾਇਤੀ ਖੇਡਾਂ ਦੇ ਨਾਲ ਜੁੜੋ, ਕਬੱਡੀ ਦੇ ਨਾਲ ਜੁੜੋ, ਵਾਲੀਬਾਲ, ਫੁੱਟਬਾਲ, ਬਾਸਕਟਬਾਲ ਨਾਲ ਜੁੜੋ। ਸਾਰਿਆਂ ਸੰਗਤਾਂ ਦਾ ਬਹੁਤ ਧੰਨਵਾਦ। ਵਾਹਿਗੁਰੂ।
ਤੂੰ ਨੇੜੇ ਤੇ ਰੱਬ ਵੀ ਨੇੜੇ ਸਾਈਆਂ, ਇਹ ਗੱਲ ਸੱਚੀ।
ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ। ਓ ਤੂੰ ਮਨ ਕੋ ਤੇਰੇ ਸ਼ਹਿਰ ਦੀ ਸਾਰੀ, ਤੇ ਰੱਬ ਵੀ ਨੇੜੇ ਸੱਚੀ।
ਸਾਈਆਂ, ਇਹ ਗੱਲ
ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ।
ਹੋ ਹੋ ਹੋ।
ਉੱਚੇ ਸੁੱਚੇ ਪੀਰ ਜਿਨ੍ਹਾਂ ਦੇ ਉੱਚਿਆਂ ਤੋਂ ਬਲਿਹਾਰੇ, ਉੱਚੇ ਸੁੱਚੇ ਪੀਰ ਜਿਨ੍ਹਾਂ ਦੇ
ਉੱਚਿਆਂ ਤੋਂ ਬਲਿਹਾਰੇ,
ਮੇਰੇ ਵਰਗੇ ਝੂਠੇ ਝੂਠੇ ਪਹਾੜ ਜਿਨ੍ਹਾਂ ਨੇ ਤਾਰੇ,
ਮੇਰੇ ਵਰਗੇ ਝੂਠੇ ਝੂਠੇ ਪਹਾੜ ਜਿਨ੍ਹਾਂ ਨੇ ਤਾਰੇ।
ਸਾਡੇ ਮਾਤਾ ਜੀ ਪੰਜਾਹ ਲੱਖ ਦਾ ਮੜੇ ਅਰਦਾਸ ਹੋਈ ਹੈ ਪੀਰ ਪਾਤਸ਼ਾਹ ਦੇ ਨਾਂ ਤੇ। ਉੱਚੇ ਸੁੱਚੇ ਪੀਰ ਜਿਨ੍ਹਾਂ ਦੇ ਉੱਚਿਆਂ ਤੋਂ ਬਲਿਹਾਰੇ, ਉੱਚੇ ਸੁੱਚੇ ਪੀਰ ਜਿਨ੍ਹਾਂ ਦੇ
ਉੱਚਿਆਂ ਤੋਂ ਬਲਿਹਾਰੇ,
ਉਹ ਮੇਰੇ ਵਰਗੇ ਝੂਠੇ ਝੂਠੇ ਪਹਾੜ ਜਿਨ੍ਹਾਂ ਨੇ ਤਾਰੇ,
ਉਹ ਮੇਰੇ ਵਰਗੇ ਝੂਠੇ ਝੂਠੇ ਪਹਾੜ ਜਿਨ੍ਹਾਂ ਨੇ ਤਾਰੇ,
ਉਹ ਮੇਰੇ ਵਰਗੇ ਝੂਠੇ ਝੂਠੇ ਪਹਾੜ ਜਿਨ੍ਹਾਂ ਨੇ ਤਾਰੇ,
ਉਹ ਮੇਰੇ ਵਰਗੇ ਝੂਠੇ ਝੂਠੇ ਪਹਾੜ ਜਿਨ੍ਹਾਂ ਨੇ ਤਾਰੇ।
ਉਹ ਪੀਰ ਜਿਨ੍ਹਾਂ ਦਾ ਪੱਕਾ ਹੋਵੇ,
ਪੀਰ ਜਿਨ੍ਹਾਂ ਦਾ ਪੱਕਾ ਹੋਵੇ, ਪੀਰ ਜਿਨ੍ਹਾਂ ਦਾ ਪੱਕਾ
ਉਹ ਪੀਰ ਜੇ ਨਹੀਂ ਰੱਖਦਾ ਕੱਚੀ, ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ। ਇਸ
ਇੱਥੇ ਕਿ ਨੇੜੇ
ਨਹੀਂ ਸਕਦੇ, ਸੀਨੇ ਦੇ ਨਾਲ ਲਾ ਨਹੀਂ
ਲਾ ਨਹੀਂ ਸਕਦੇ ਸਾਈਆਂ, ਈਦ ਮਨਾ ਨਹੀਂ ਸਕਦੇ।
ਇਸ ਮੇਲੇ ਵਿੱਚ ਆ ਨਹੀਂ ਸੁਣ ਨਹੀਂ ਸਕਦੇ, ਗਾ ਨਹੀਂ ਸਕਦੇ, ਸੀਨੇ ਦੇ ਨਾਲ ਲਾ ਨਹੀਂ ਸਕਦੇ, ਸਾਈਆਂ ਈਦ ਮਨਾ ਨਹੀਂ ਸਕਦੇ,
ਸਾਈਆਂ ਈਦ ਮਨਾ ਨਹੀਂ ਸਕਦੇ, ਸਾਈਆਂ ਈਦ ਮਨਾ ਨਹੀਂ ਸਕਦੇ।
ਅਗਲੇ ਸਾਲ ਦੇ ਮੇਲੇ ਦੇ ਵਿੱਚ ਜੀਵਨ ਦੇ ਹਰ ਮੇਲੇ ਨੂੰ ਤੂੰ
ਖੁਸ਼ੀਆਂ ਹਰ ਇੱਕ ਕਰਦੀ,
ਓ ਛੋਟੇ ਵੱਡੇ ਤੂੰ ਚਲਦੀ ਕਰਦੇ ਚੱਕੀ, ਤੂੰ ਚਲਦੀ ਕਰਦੇ ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ।
ਹੋ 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 ਹੋ। ਜਿੱਧਰ ਵੀ ਜਾਵਾਂ ਮੈਂ, ਜਿੱਧਰ ਵੀ ਜਾਵਾਂ,
ਇਕੱਠੀਆਂ ਹੋ ਕੇ ਆਵਾਂ,
ਢੋਲ ਵਜਾਉਂਦੀ ਆਵਾਂ,
ਪੁੱਤ ਪੋਤਰੇ ਦੋਤਰਿਆਂ ਨੂੰ ਜੇ ਮੈਂ ਗੋਦ ਖਿਡਾਵਾਂ,
ਜੇ ਮੈਂ ਗੋਦ ਖਿਡਾਵਾਂ, ਖਿਡਾਵਾਂ।
ਜੇ ਮੈਂ ਗੋਦ ਇੱਕ ਕਹਿੰਦੀ ਮੈਂ ਰੱਬ ਤੇ ਛੱਡਿਆ,
ਇੱਕ ਕਹਿੰਦੀ ਮੈਂ ਰੱਬ ਤੇ ਛੱਡਿਆ।
ਕਿਆ ਬਾਤ ਆ। ਇੱਕ ਕਹਿੰਦੀ ਮੈਂ ਰੱਬ ਤੇ ਛੱਡਿਆ,
ਇੱਕ ਕਹਿੰਦੀ ਮੈਂ ਰੱਬ ਤੇ ਛੱਡਿਆ।
ਉਹ ਬੱਚਾ ਦੇ ਜਾ ਬੱਚੀ, ਉਹ ਬੱਚਾ ਦੇ ਜਾ ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ।
ਪੀਰਾ ਵੇ ਤੇਰਾ
ਕੁਝ ਨੀ ਮੇਰੇ ਪੱਲੇ, ਜੇ ਦੇਖਾਂ ਤੇਰੀ ਰਹਿਮਤ ਵੱਲੇ, ਬਾਬਾ ਜੀ ਬੱਲੇ ਬੱਲੇ ਬੱਲੇ। ਨਸੀਬਾ ਖੋਲ ਦੇ ਮੇਰਾ, ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਮੇਰੀ ਅੱਲਾ। ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਤੂੰ ਜਿਹਨੂੰ ਚਾਹਵੇਂ ਦੇਵੇਂ, ਤੂੰ ਜਿਹਨੂੰ ਚਾਹਵੇਂ, ਤੂੰ ਜਿਹਨੂੰ ਚਾਹਵੇਂ ਦੇਵੇਂ, ਇਹ ਮਰਜ਼ੀ ਤੇਰੀ ਅੱਲਾ। ਨਸੀਬਾ ਖੋਲ ਦੇ ਮੇਰਾ, ਨਸੀਬਾ ਖੋਲ ਦੇ ਮੇਰਾ।
ਵੰਡ ਖੁਸ਼ੀਆਂ ਖੇੜੇ, ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਦਾਤਾ ਜਾਚ ਸਿਖਾ ਦੇ ਸਾਨੂੰ ਪਿਆਰ ਕਰਨ ਦੀ, ਦਾਤਾ ਜਾਚ ਸਿਖਾ ਦੇ। ਕਦੇ ਦੇਖੋ ਆ ਜਾ ਮਨ ਨੇੜੇ, ਜੋ ਦੂਰ ਨੇ ਤੇਥੋਂ ਆ ਜਾ ਮਨ ਨੇੜੇ। ਅਰਦਾਸ ਮਾਂ ਚਰਨਾਂ ਵਿੱਚ ਤੇਰੇ, ਸਾਰੀ ਦੁਨੀਆ ਦੇ ਵਿੱਚ ਕੋਈ ਗਰੀਬ ਨਾ ਹੋਵੇ, ਸਾਰੀ ਦੁਨੀਆ ਦੇ ਵਿੱਚ ਕੋਈ ਗਰੀਬ ਨਾ ਹੋਵੇ, ਨਾ ਕੋਈ ਹੋਵੇ ਐਸਾ ਜਿਹਨੂੰ ਰੋਟੀ ਨਾ ਨਸੀਬ ਹੋਵੇ, ਨਾ ਕੋਈ ਹੋਵੇ ਐਸਾ ਜਿਹਨੂੰ ਰੋਟੀ ਨਾ ਨਸੀਬ ਹੋਵੇ। ਰਹਿਮਤ ਕਰੀ ਗੁਰੂ ਜੀ ਸਤਿਗੁਰ ਤੂੰ ਮੇਰੇ, ਰਹਿਮਤ ਕਰੀ ਗੁਰੂ ਜੀ।